ਅਭਿਸ਼ੇਕ।
ਹਾਂਜੀ।
13 ਰਾਤ 13 ਦੀ ਅਰਲੀ ਸਵੇਰ ਮਾਰਨਿੰਗ 2 ਵਜੇ ਦੇ ਸ਼ੁਭਮ।
ਜਿਹੜੀ ਪ੍ਰੈਸ ਕਾਨਫਰੰਸ।
ਇਹ 13 ਤਰੀਕ ਇਸੇ ਮਹੀਨੇ ਦੀ ਅਰਲੀ ਮਾਰਨਿੰਗ 2 ਵਜੇ ਇੱਕ ਸ਼ੁਭਮ ਉਪਾਧਿਆ ਜੀ, ਹੈਗੇ ਨੇ ਇਹ ਆਪਣਾ ਦਿੱਲੀ ਤੋਂ ਆਏ ਸੀਗੇ, ICICI ਦੇ ਹੈਲਥ ਇੰਸ਼ੋਰੈਂਸ ਕੰਮ ਕਰਦੇ ਤੇ ਆਪਦੇ ਸਹੁਰੇ ਪਰਿਵਾਰ ਨੂੰ ਇੱਥੇ ਸਾਡੇ ਮੋਤੀ ਨਗਰ ਥਾਣੇ ਦੇ ਰਹਿੰਦੇ, ਉਹਨਾਂ ਨੂੰ ਮਿਲਣ ਆਏ ਤੇ ਰਾਤ ਨੂੰ 8 ਵਜੇ ਦੇ ਕਰੀਬ ਚਲੇ ਗਏ। ਦਿੱਲੀ ਜਾਣਾ ਸੀ ਇਹਨਾਂ ਨੇ। ਅਗਲੇ ਦਿਨ ਇਹਨਾਂ ਦਾ ਸੁਬਾਹ ਰਾਬਤਾ ਨਹੀਂ ਹੋ ਰਿਹਾ ਸੀ ਆਪਣੇ ਇਹਨਾਂ ਦੀ ਵਾਈਫ ਨਾਲ ਤੇ ਉਹਨਾਂ ਨੇ ਫਿਰ ਕੰਪਲੇਂਟ ਦਿੱਤੀ ਕਿ ਇਹ ਪਹੁੰਚੇ ਨਹੀਂ ਉੱਥੇ। ਸੋ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਅਪਰੋਚ ਕੀਤਾ। ਹਾਂਜੀ, ਮੋਤੀ ਨਗਰ ਥਾਣੇ ਦੇ SHO ਸਾਹਿਬ ਅੰਮ੍ਰਿਤਪਾਲ, ਇਹਨਾਂ ਨੇ ਇਮੀਡੀਏਟਲੀ ਉੱਥੇ ਕੋਸ਼ਿਸ਼ ਕੀਤੀ ਲੋਕੇਟ ਕਰਨ ਦੀ। ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਸੀ। ਫਿਰ ਬੱਸ ਸਟੈਂਡ ਤੇ ਗਏ। ਬੱਸ ਸਟੈਂਡ ਤੇ ਜਿਹੜੀ CCTV footage ਤੋਂ ਪਤਾ ਲੱਗਿਆ ਕਿ ਇਹ ਰਾਤ ਨੂੰ 8 ਵਜੇ ਇਹਨਾਂ ਨੇ ਬੱਸ ਤਾਂ ਲੈ ਲਈ ਸੀ, ਅੱਗੇ ਨਹੀਂ ਅਪਰੋਚ ਹੋਏ। ਫਿਰ ਉਸੇ ਦੀ ਭਾਲ ਦੇ ਵਿੱਚ ਚੱਲਦੇ ਚੱਲਦੇ ਫਿਰ ਇਹਨਾਂ ਦੀ ਵਾਈਫ ਨੇ, ਸ਼ੁਭਮ ਦੀ ਵਾਈਫ ਨੇ ਦੱਸਿਆ ਕਿ ਇਹਨਾਂ ਨੂੰ ਫਿਰੌਤੀ ਦੀਆਂ ਕਾਲਸ ਆਉਣ ਲੱਗ ਗਈਆਂ। ਇਹਨਾਂ ਦੇ ਵੱਲੋਂ ਆਪ ਹੀ ਆਇਆ ਸੀ ਕਿ 10 ਲੱਖ ਰੁਪਇਆ ਭੇਜਿਆ ਜਾਵੇ, ਨਹੀਂ ਤਾਂ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਮਾਰ ਦੇਣਗੇ ਤੇ ਉਹ ਜਿਹੀਆਂ ਗੱਲਾਂ ਚੱਲ ਰਹੀਆਂ ਸੀ। ਇਸੇ 'ਚ ਫਿਰ ਉਹਨਾਂ ਨੇ ਆਪਦੇ ਇਹਨਾਂ ਦੇ ਸ਼ੁਭਮ ਦੇ ਬ੍ਰਦਰ, ਜੋ ਕਿ ਦਿੱਲੀ ਵਿੱਚ ਰਹਿੰਦੇ, ਉਹਨੂੰ ਵੀ ਇਨਫੋਰਮ ਕੀਤਾ। ਉਹ ਵੀ ਫਟਾਫਟ ਇੱਥੇ ਆ ਗਏ। ਸਾਡੇ ਨਾਲ ਜਦੋਂ ਰਾਬਤਾ ਸੀ, ਅਸੀਂ ਉਹਨਾਂ ਨਾਲ ਲੱਗੇ ਹੋਏ ਸੀ। ਅਸੀਂ ਫਿਰ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਕਰਨ ਲੱਗ ਗਏ। ਉਹ ਫਿਰ ਬ੍ਰਦਰ ਨਾਲ ਵੀ ਤਾਲਮੇਲ ਕੀਤਾ, ਉਹਨੂੰ ਵੀ ਅਲੱਗ ਤੋਂ ਇਹਨਾਂ ਨੇ ਕਰਨ ਲੱਗ ਗਿਆ ਸ਼ੁਭਮ ਕਿ ਮੈਨੂੰ ਪੈਸੇ ਲੈ ਕੇ ਦਿਓ, ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ। ਉਹ ਫਿਰ ਅਸੀਂ ਇੱਕ ਆਪਦੀ ਟੀਮ ਤਿਆਰ ਕੀਤੀ under the supervision of our SP ਸਾਹਿਬ ਤੇ ACP ਸਾਹਿਬ ਤੇ ਆਪਣੇ SHO Amritpal. ਫਿਰ ਆਪਦੀ ਟੀਮ ਲੈ ਕੇ ਗਏ ਜਿੱਥੇ ਇਹਨਾਂ ਨੇ ਸੋ ਕਾਲਡ ਇਹਨਾਂ ਨੂੰ ਬੁਲਾ ਰਹੇ ਸੀ ਜਗ੍ਹਾ ਜਿੱਥੇ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਹ ਹਰਿਆਣੇ ਦੇ ਪਿਪਲੀ ਦੇ ਏਰੀਏ ਦੇ ਵਿੱਚ ਜਾ ਕੇ, ਉੱਥੇ ਜਾ ਕੇ ਫਿਰ ਇਹਨੂੰ ਕਾਬੂ ਕੀਤਾ ਤੇ ਪਤਾ ਲੱਗਿਆ ਕਿ ਇਹ ਆਪ ਹੀ ਸਾਰੀ ਕਹਾਣੀ ਬਣਾਈ ਹੋਈ ਸੀਗੀ ਸ਼ੁਭਮ ਨੇ ਔਰ ਇਹਦੇ ਤੇ ਕਾਫੀ ਲੋਕਾਂ ਦੇ ਪੈਸੇ ਨੇ ਹੈਲਥ ਦੇ ਇੰਸ਼ੋਰੈਂਸ ਦੇ ਚੱਕਰ ਵਿੱਚ ਲੈ ਰਿਹਾ ਸੀ ਤੇ ਉਹਨਾਂ ਦੇ ਪੈਸੇ ਵਾਪਸ ਨਹੀਂ ਦਿੱਤੇ ਸੀ। ਲੋਨ ਹੋਰ ਆਪਦੇ ਫਰੈਂਡ ਵਗੈਰਾ ਤੋਂ ਵੀ ਲਏ ਹੋਏ ਸੀ, ਜੋ ਕਿ ਇਹ 'ਤੇ ਕਾਫੀ ਲੋਨ ਹੋਣ ਕਰਕੇ ਇਹ ਆਪਦੇ ਸਹੁਰਿਆਂ ਨੂੰ ਤੇ ਆਪਦੇ ਇਵਨ ਆਪਦੇ ਭਰਾ ਨੂੰ ਵੀ ਇਹ ਉਹਨਾਂ ਫਿਰੌਤੀ ਦੇ ਨਾਮ ਤੇ ਪੈਸੇ ਇਕੱਠੇ ਲੈਣਾ ਚਾਹੁੰਦਾ ਸੀ। ਉਹਨੇ ਫੜਿਆ ਗਿਆ।
ਇਹ ਸਟੋਰੀ ਸਾਰੀ ਇਹਨੇ ਆਪ ਹੀ ਤਿਆਰ ਕਰਕੇ ਆਪਣੀ ਵਾਈਫ ਨੂੰ ਦਿੱਤਾ ਸੀਗਾ।
ਸਾਰੀ ਆਪ ਹੀ।
ਤੇਰੀ ਵਾਈਫ ਕਿੱਥੇ ਰਹੀ ਸੀ ਇਹਨਾਂ ਦੀ?
ਵਾਈਫ ਇੱਥੇ ਆਪਦੇ ਪੇਕੇ ਆਈ ਹੋਈ ਸੀ ਆਪਣੇ ਮੋਤੀ ਨਗਰ ਲੁਧਿਆਣੇ।
ਨਹੀਂ ਨਹੀਂ, ਜਦੋਂ ਉਹ ਗਈ ਆ ਵਾਈਫ, ਇਹਨੇ ਰਿਪੋਰਟ ਲਗਾਈ ਆ ਵੀ ਵਾਈਫ ਮੇਰੇ ਘਰੇ ਨਹੀਂ ਪਹੁੰਚੀ, ਉਹ ਰੁਕੀ ਕਿੱਥੇ ਸੀ ਉਹਦੀ ਵਾਈਫ?
ਨਹੀਂ ਨਹੀਂ, ਵਾਈਫ ਤਾਂ ਇੱਥੇ ਹੀ ਸੀ।
ਅੱਛਾ ਜੀ।
ਵਾਈਫ ਆਪਦੇ ਇੱਥੋਂ ਸਹੁਰੇ ਮਿਲਣ ਆਇਆ।
ਅੱਛਾ ਜੀ।
ਵਾਈਫ ਨੇ ਦੱਸਿਆ ਕਿ ਇਹ ਆਪਦੇ ਵਾਪਸ ਜਦੋਂ ਇਹ ਬਿਲੋਂਗ ਕਰਦਾ ਦਿੱਲੀ ਤੋਂ।
ਦਿੱਲੀ ਤੋਂ ਬਿਲੋਂਗ ਕਰਦੇ।
ਹਾਂ, ਦਿੱਲੀ ਨਹੀਂ ਵਾਪਸ ਪਹੁੰਚਿਆ ਇਹ।
ਅੱਛਾ, ਦਿੱਲੀ ਵਾਪਸ ਇਹ ਨਹੀਂ ਪਹੁੰਚਿਆ।
ਹਾਂ, ਇਹਦੇ ਭਰਾ ਨੂੰ ਵੀ ਫਿਰ ਇਹਨੇ ਬੁਲਾਇਆ ਵਾਈਫ ਨੇ ਅਗਲੇ ਦਿਨ, ਜਦੋਂ ਜ਼ਿਆਦਾ ਵਰਿਡ ਹੋ ਗਏ ਕਿ ਇਹ ਮਿਲ ਨਹੀਂ ਰਿਹਾ।
ਅੱਛਾ ਜੀ।
ਮੋਬਾਈਲ ਬੰਦ ਕਰ ਦਿੰਦਾ ਸੀਗਾ ਤੇ ਮੈਸੇजेस ਦੇ ਥਰੂ, ਉਹ ਸਾਰਾ ਰਿਕਾਰਡ ਹੈਗਾ ਸੀ ਸਾਡੇ ਕੋਲ, ਮੈਸੇजेस ਦੇ ਥਰੂ ਇਹ ਕਹਿ ਰਿਹਾ ਸੀ ਕਿ ਮੈਨੂੰ ਫੜ ਲਿਆ ਤੇ ਮੈਨੂੰ 10 ਲੱਖ ਰੁਪਏ ਇਮੀਡੀਏਟਲੀ ਦਿਓ, ਨਹੀਂ ਤਾਂ ਮੈਨੂੰ ਮਾਰ ਦੇਣਗੇ।
ਠੀਕ ਹੈ। ਵਾਹ।
ਸਰ, ਉਹਨੇ ਅਮਾਉਂਟ ਜਿਹੜੀ ਹੈ ਇਹਨੇ ਕੀ ਕੀਤੀ ਸੀ ਕਿ ਜਿਹੜੀ ਇਹਨੇ ਮਤਲਬ ਦੇਣੇ ਸੀ ਪੈਸੇ ਲੋਕਾਂ ਦੇ, ਉਹ ਕਿਸ ਚੀਜ਼ ਵਾਸਤੇ ਯੂਜ਼?
ਉਹ ਹਜੇ ਕਰ ਰਹੇ ਹਾਂ, ਸਾਰਾ ਅੰਡਰ ਇਨਵੈਸਟੀਗੇਸ਼ਨ ਹੈ।
ਓਕੇ।
ਸਰ, ਸਟੋਰੀ ਕੀ ਬਣਾਈ ਸੀ ਜੀ ਇਹਨੇ? ਸਟੋਰੀ ਕੀ ਬਣਾਈ ਸੀ ਵੀ ਕਿੰਨੇ ਲੋਕਾਂ ਨੇ ਇਹਨੂੰ ਕਿਡਨੈਪ ਕੀਤਾ ਜੀ, ਕਿੱਥੋਂ ਕੀਤਾ ਜੀ?
ਉਹ ਇੱਕ ਇਹਦਾ ਹਜੇ ਉਹਦੇ ਤੇ ਹੀ ਭੇਜ ਰਿਹਾ ਸੀ, ਫੋਨ ਤੇ ਤਾਂ ਗੱਲ ਕਰ ਹੀ ਨਹੀਂ ਰਿਹਾ ਸੀ ਮੈਂ ਕਿਹਾ।
ਸਰ, ਇਹਦੇ ਪਾਸਟ ਬਾਰੇ ਜੀ, ਸਰ, ਪਾਸਟ ਬਾਰੇ ਕੀ ਇਨਫੋਰਮੇਸ਼ਨ ਹੈ ਜੀ ਇਸ ਬੰਦੇ ਦੇ?
ਪਾਸਟ ਬਾਰੇ ਤਾਂ ਇਹੀ ਹੈ ਕਿ ਇਹ ਲੋਕਾਂ ਦੀ ਹੈਲਥ ਇੰਸ਼ੋਰੈਂਸ ਦੇ ਵੀ ICICI ਨਾਲ ਉਹਨਾਂ ਦਾ ਕਰਦਾ ਸੀਗਾ ਤੇ ਉਹਦੇ ਵੀ ਇਹ ਲੋਕਾਂ ਦੇ ਪੈਸੇ ਲੈ ਕੇ ਪੈਸੇ ਵਾਪਸ ਨਹੀਂ ਕਰ ਰਿਹਾ ਸੀ।
ਪਤਾ ਲੱਗਿਆ ਜੀ ਕਿੰਨੇ ਕੁ ਦਾ ਫਰਾਡ ਕੀਤਾ ਸਰ ਇਹਨੇ ਕੁਛ?
ਓਕੇ।
ਹਜੇ ਇਕੱਠੇ ਕਰ ਰਹੇ ਹਾਂ ਇਨਵੈਸਟੀਗੇਸ਼ਨ।
ਪਹਿਲਾਂ ਕੋਈ ਤੇ ਪਰਚਾ ਵਗੈਰਾ ਦਾ ਹੋਇਆ ਹੋਵੇ, ਕੋਈ ਕੰਪਲੇਂਟ
ਨਹੀਂ, ਪਰਚਾ ਤਾਂ ਹਜੇ ਕੋਈ ਨੋਟਿਸ ਨਹੀਂ ਹੈ ਕੋਈ।
ਆਊਟ ਆਫ ਸਟੇਟ ਜਾਂ ਕੋਈ ਇਹਦਾ ਲੋਕਲ?
ਹਜੇ ਕਰ ਰਹੇ ਹਾਂ, ਹਜੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ, ਹਜੇ ਤਾਂ ਫੜੇ ਗਏ।
ਘਰ ਵਾਲੀ ਨੂੰ ਸਰ ਪਤਾ ਸੀ ਕੋਈ ਉਹਦੀ ਇਨਵੋਲਵਮੈਂਟ ਘਰ ਵਾਲੀ ਦੀ ਵੀ ਉਹਨੂੰ?
ਨਾ, ਉਹ ਤਾਂ ਨਹੀਂ ਤਾਂ ਫਿਰ ਸਾਡੇ ਨਾਲ ਇਵਨ ਭਰਾ ਨੂੰ ਵੀ ਨਹੀਂ ਪਤਾ।
ਸਰ, ਹੋਰ ਵੀ ਕਿਸੇ ਤੋਂ ਸਹਿਯੋਗ ਲਿਆ ਜੀ? ਕਿਸੇ ਹੋਰ ਤੋਂ ਵੀ ਸਹਿਯੋਗ ਲਿਆ ਜੀ ਇਸ ਬੰਦੇ ਨੇ?
ਨਹੀਂ, ਸਾਡੀ ਟੀਮ ਨੇ, ਅੰਮ੍ਰਿਤਪਾਲ ਸਾਡੀ done a very good job.
Sir, ਕਿੰਨੇ ਸਮੇਂ ਦੇ ਵਿੱਚ ਆਪਾਂ, ਸਰ, ਸਾਰਾ ਕੇਸ ਆਪਾਂ ਕਿੰਨੇ ਸਮੇਂ 'ਚ ਆਪਾਂ ਟਰੇਸ ਕੀਤਾ ਜੀ?
ਮਤਲਬ ਆਪਣੀ ਯੂਨੀਵਰਸਿਟੀ ਆਪ ਹੀ ਬਣਾਈ ਆਪਣੇ ਵੱਲੋਂ ਪੰਜਾਬ ਆਪ ਹੀ ਕਰਵਾ।
ਇਹ ਦੇਖ ਲਓ, 13 ਦੀ 8 ਤੋਂ ਬਾਅਦ ਫਿਰ ਇਹ 14 ਨੂੰ ਸਾਨੂੰ ਰਿਪੋਰਟ ਕੀਤਾ, 24 ਘੰਟੇ ਸਾਡਾ ਆਲਮੋਸਟ ਹੋ ਗਿਆ ਸੀ।
ਤੇ ਫੋਨ ਸਰ ਇਹ ਆਪਣਾ ਯੂਜ਼ ਕਰ ਰਹੇ ਨੇ ਸਰ?
ਹਾਂਜੀ।
ਠੀਕ ਹੈ, thank you.
Thank you sir.